ਲੀਡਰਸ਼ਿਪ ਤੇ ਸੰਚਾਲਨ ਕਮੇਟੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਉਲਟੀਆਂ ਪੁਲਟੀਆਂ ਗੱਲਾਂ ਤੇ ਆ ਗਿਆ ਮੋਦੀ ਹੈ, ਚਾਹੇ ਭਗਵੰਤ ਮਾਨ ਹੈ, ਘੇਰ ਲਿਆ ਤੁਸੀਂ ਨੇ। ਜਿਵੇਂ ਆਪਾਂ ਨੂੰ ਪੰਧੇਰ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਬੁਖਲਾਏ ਪਏ ਨੇ, ਦੁਨੀਆ ਤਪਾਈ ਪਈ ਹੈ ਭਰਾਵੋ, ਲੋਹੇ ਦੀ ਲੱਠ ਵਾਂਗੂ। ਕੱਲ੍ਹ ਦਾ ਦਿਨ ਦੇਖ ਲਓ, 3-4 ਦਿਨ ਵੋਟਾਂ ਦੇ ਵਿੱਚ ਰਹਿ ਗਏ, ਲਾਸਟ ਗੇੜ ਦੇ ਵਿੱਚ ਮੋਦੀ ਦੀ ਸੀਟ ਦੀਆਂ ਵੀ ਵੋਟਾਂ ਪੈਣੀਆਂ ਨੇ ਬਨਾਰਸ ਦੀਆਂ। ਕੱਲ੍ਹ ਸਾਰਾ ਦਿਨ ਕਿਸੇ ਨੇ ਰੈਲੀ ਵਾਸਤੇ ਮੋਦੀ ਨੂੰ ਨਹੀਂ ਸੱਦਿਆ। ਦਿੱਲੀ ਵਿਹਲਾ ਬੈਠਾ ਰਿਹਾ, ਬੈਠੇ ਬੈਠੇ ਨੇ ਕਰਿਆ ਕੀ ਹੈ ਪਤਾ ਹੈ? DRDO ਜਿਹੜਾ ਆਪਣਾ ਆਰਮੀ ਦਾ ਚੀਫ ਹੈ ਤਿੰਨਾਂ ਦਾ ਇਕੱਠਾ ਇਹਨੇ ਬਣਾ ਦਿੱਤੀ ਨਵਾਂ ਉਹਦਾ, ਉਹਦੀ ਇੱਕ ਸਾਲ ਵਾਸਤੇ ਐਕਸਟੈਂਸ਼ਨ ਵਧਾਤੀ। ਤੇ ਪੰਜ ਜਿਹੜੇ ਅਧਿਕਾਰੀ ਦੇ IPS, IAS ਦੇ ਨਾਲ ਉਹਨਾਂ ਦੀ ਬਦਲੀ ਕਰਕੇ ਹੋਰ ਕਿਸੇ ਮੰਤਰਾਲਿਆਂ ਦੇ ਵਿੱਚ ਭੇਜਤਾ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜਾ ਇਹਨੇ ਚੋਣ ਦਾ ਫੰਡਾਂ ਦਾ ਘੁਟਾਲਾ ਕਰਿਆ ਹੋਇਆ ਸੀਗਾ, ਵੀ ਉਹ ਕਿਤੇ ਸਰਕਾਰ ਇਹਨੂੰ ਪਹਿਲਾਂ ਪਤਾ ਲੱਗ ਰਿਹਾ ਸਰਕਾਰ ਬਦਲੂਗੀ। ਪਰ ਆਪਾਂ ਫੇਰ ਕਹਿੰਦੇ ਹੁੰਦੇ ਹਾਂ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਹੁਣ ਜਿਵੇਂ ਕੱਲ੍ਹ ਬਿਆਨ ਸੀਗਾ ਪਰਸੋਂ, ਕੱਲ੍ਹ ਦੇ ਅਖਬਾਰ ਦੇ ਵਿੱਚ ਲੱਗਿਆ ਹੋਇਆ, ਕਹਿੰਦਾ ਜੀ ਅਸੀਂ ਕਿਸਾਨਾਂ ਦੇ ਵਾਸਤੇ ਇੱਕ ਕਦਮ ਅੱਗੇ ਆਉਣ ਨੂੰ ਤਿਆਰ ਹਾਂ। ਕੱਲ੍ਹ ਪਿਊਸ਼ ਗੋਇਲ ਦਾ ਲੱਗਿਆ ਸੀ ਅੰਮ੍ਰਿਤਸਰ ਤੋਂ ਬਿਆਨ ਵੀ ਅਸੀਂ ਜੱਟਾਂ ਕਿਸਾਨਾਂ ਨਾਲ ਬੈਠਣ ਨੂੰ ਤਿਆਰ ਹਾਂ। ਅਹੀਆਂ ਜਿਹੀਆਂ ਗੱਲਾਂ ਤੇ ਆ ਗਏ ਭਰਾਵੋ, ਕਿਉਂਕਿ ਹੁਣ ਚਾਹੇ ਸਰਕਾਰ ਪੰਜਾਬ ਦੀ ਹੋਵੇ, ਉਹ ਤੋਂ ਵੀ ਸਵਾਲ ਪੁੱਛ ਰਹੇ ਹੋ ਤੁਸੀਂ, ਚਾਹੇ ਹੋਵੇ ਸੈਂਟਰ ਸਰਕਾਰ, ਉਹ ਬੁਖਲਾਏ ਫਿਰਦੇ ਨੇ। ਹੁਣ ਕੱਲ੍ਹ ਦੇਖ ਲਓ, ਕਹਿੰਦਾ ਅੱਜ ਜ਼ਿਮੀਂਦਾਰ ਕਹਿੰਦੇ ਅਸੀਂ ਗਲ 'ਚ ਹੱਥ ਪਾ ਲਾਂਗੇ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਪੰਜਾਬ BJP ਦਾ ਪ੍ਰਧਾਨ ਸੁਨੀਲ ਜਾਖੜ। ਅਹੀਆਂ ਜਿਹੀਆਂ ਗੱਲਾਂ ਤੇ ਆ ਗਏ ਭਰਾਵੋ, ਉੱਥੇ ਕਿਸਾਨ ਜੀ ਇਕੱਠੇ ਹੋ ਕੇ ਖਾਲਿਸਤਾਨੀ ਬੈਠੇ ਨੇ, ਫਲਾਣਾ ਬੈਠੇ ਨੇ, ਤੇ ਭਗਵੰਤ ਮਾਨ ਨੂੰ ਹੁਣ ਇਸ ਗੱਲ ਸਵਾਲ ਪੁੱਛਣ ਲੱਗੇ ਲੋਕ। ਉਹ ਭਗਵੰਤ ਮਾਨ ਨੂੰ ਪੁੱਛਦੇ ਆ ਅਸੀਂ ਆਹ ਸਟੇਜ ਦੇ ਉੱਤੋਂ, ਆਹ ਸਟੇਜ ਦੇ ਉੱਤੇ ਸਾਡੇ ਅੰਮ੍ਰਿਤਸਰ ਤੱਕ ਦੀਆਂ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਸੰਗਰੂਰ ਦੀਆਂ, ਸਾਡੇ ਮੇਰੇ ਜ਼ਿਲ੍ਹੇ ਪਟਿਆਲੇ ਦੀਆਂ, ਭੇੜਪੁਰੇ ਦੀਆਂ, ਲੌਂਗੋਵਾਲ ਦੀਆਂ, ਉਹਦੇ 10-10, 15-15 ਦਿਨ ਹਾੜ੍ਹੀ ਦੇ ਦਿਨਾਂ ਵਿੱਚ ਰਹਿ ਕੇ ਗਈਆਂ ਨੇ। ਉਹ ਤੂੰ ਸ਼ਰਮ ਕਰ ਲੈ, ਤੂੰ ਦੇਖ ਲੈ, 50 ਸਾਲ ਦੀ ਉਮਰ ਦੇ ਵਿੱਚ ਆ ਕੇ ਵਿਆਹ ਕਰਾਇਆ ਤੈਂ, ਤੇ ਹੁਣ ਤੇ ਮੰਤਰੀਆਂ ਦੇ ਪਰਸੋਂ ਚੌਥੇ ਦਿਨ ਤੁਸੀਂ ਦੇਖ ਲਓ, ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ, ਮੈਨੂੰ ਇਹ ਗੱਲ ਕਰਨ ਦੇ ਸ਼ਰਮ ਆਉਂਦੀ ਹੈ ਵੀ ਤੁਹਾਡੀਆਂ ਮੂਵੀਆਂ ਫਿਰ ਰਹੀਆਂ ਤੁਹਾਡੇ ਮੰਤਰੀਆਂ ਦੀਆਂ। ਤੂੰ ਆਪਣੇ ਸੁਧਾਰ ਕਰ ਲੈ, ਸਾਨੂੰ ਕੀ ਸੁਧਾਰੇਗਾ ਤੂੰ? ਉਹ ਤਾਂ ਸਭ ਕੁਛ ਸੁਧਾਰੇ ਫਿਰਦਾ, ਸਾਨੂੰ ਪਤਾ ਹੈ ਵੀ ਜੇ ਅਸੀਂ 80 ਕਿੱਲੇ ਬੀਜ ਪਾਵਾਂਗੇ ਜੀਰੀ ਦਾ, ਇਹ ਬਈਆਂ ਤੋਂ ਲਵਾਵਾਂਗੇ, 100 ਵਿੱਘੇ ਲਾ ਦੂ। ਜੇ ਅਸੀਂ ਪਿੰਡਾਂ ਦੀਆਂ ਸਾਡੀਆਂ ਮਾਵਾਂ ਭੈਣਾਂ ਤੋਂ, ਮਜ਼ਦੂਰਾਂ ਤੋਂ ਲਵਾਵਾਂਗੇ, ਉਹ ਸਵਾ ਕੁਆਂਟਲ ਨਾਲ 100 ਵਿੱਘੇ ਲਾਉਣਗੇ। ਸਾਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਹੈ, ਸਾਨੂੰ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਇੱਕ ਵਾਰੀ ਇੱਕ ਹਾਸੇ ਠੱਠੇ ਦੀ ਗੱਲ ਹੈ, ਪਿੰਡਾਂ ਦੇ ਵਿੱਚ ਇੱਕ ਸਾਡਾ ਕੋਈ ਮੁੰਡਾ ਦਾਰੂ ਪੀਣੋਂ ਨਹੀਂ ਹਟਦਾ ਸੀਗਾ, ਘਰਦਿਆਂ ਨੇ ਬਥੇਰਾ ਇਲਾਜ ਕਰਵਾਇਆ। ਜਿਵੇਂ ਪਿੰਡਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਦਾ ਹੁੰਦਾ ਹੈ ਵੀ ਇਹਨੂੰ ਸਾਡੇ ਤਾਂ ਮਾਲਵੇ 'ਚ ਪਤਾ ਨਹੀਂ ਸਪਨਾ ਸਾਹਿਬ ਤੁਹਾਡੇ ਕੀ, ਸਾਡੇ ਤਾਂ ਕਹਿੰਦੇ ਓਪਰੀ ਕਸਰ ਹੋ ਗਈ ਇਹਨੂੰ ਕੋਈ, ਵੀ ਭੂਤ ਪ੍ਰੇਤ ਆ ਗਿਆ, ਜਿੰਨ ਆ ਗਿਆ। ਤੇ ਉਹ ਕਹਿੰਦੇ ਜੀ ਇਹਨੂੰ ਓਪਰੀ ਹੋ ਗਈ, ਕੋਈ ਸਿਆਣੇ ਨੂੰ ਲੈ ਕੇ ਆਓ। ਉਹ ਸਿਆਣੇ ਨੂੰ ਲੈ ਕੇ ਆਏ, ਮੁੰਡਾ ਦਾਰੂ ਕੱਢ ਰਿਹਾ ਸੀਗਾ। ਉਹਨੂੰ ਜਦੋਂ ਦਾਰੂ ਕੱਢ ਰਿਹਾ ਸੀਗਾ, ਉਹ ਤਾਂ ਪਹਿਲੀ ਚੌਕਸ ਸੀ ਵੀ ਪੁਲਿਸ ਵੀ ਆ ਸਕਦੀ ਹੈ, ਗੁਆਂਢੀਆਂ ਨਾਲ ਲੜਾਈ ਹੋ ਗਈ ਤੇ ਉਹਨਾਂ ਚੱਕ ਕੇ ਫੋਨ ਕਰਤਾ, ਪੁਲਿਸ ਆ ਗਈ। ਉਹ ਪੁਲਿਸ ਜਦੋਂ ਆ ਗਈ, ਮੁੰਡਾ ਤਾਂ ਪੱਕਾ ਸੀਗਾ, ਗੁਆਂਢ ਦੇ ਵਿੱਚ ਛਾਲ ਮਾਰ ਕੇ ਪਾਰ ਭੱਜ ਗਿਆ। SHO ਨੇ ਸਿਆਣਾ ਫੜ ਲਿਆ। ਉਹ ਕਹਿੰਦਾ ਜੀ ਮੈਂ ਤਾਂ ਸਿਆਣਾ। ਉਹ ਕਹਿੰਦਾ ਸਿਆਣਾ ਤਾਂ ਉਹ ਨਹੀਂ ਜਿਹੜਾ ਭੱਜ ਗਿਆ, ਤੂੰ ਸਿਆਣਾ ਨਹੀਂ ਹੈਗਾ, ਤੂੰ ਤਾਂ ਮੌਕੇ ਤੇ ਪਾੜ ਤੇ ਫਸ ਗਿਆ। ਉਹ ਗੱਲਾਂ ਨੇ ਭਰਾਵੋ, ਇਹ ਜਿਹੜੇ ਸਿਆਣੇ ਆ ਅਸੀਂ, ਉਹ ਤਾਂ ਸੜਕਾਂ ਤੇ ਰੁਲ ਰਹੇ ਆ। ਜਿਹੜੇ ਇਹ ਅੱਜ ਘਪਲੇ ਕਰਨ ਵਾਲੇ ਨੇ, ਕਤਲ ਕਰਨ ਵਾਲੇ ਨੇ, ਵਾਰਦਾਤਾਂ ਬਲਾਤਕਾਰੀ ਨੇ, 287 ਕਤਲ ਕਰੇ ਹੋਏ ਨੇ ਲਖੀਮਪੁਰ ਖੀਰੀ ਦੇ ਵਿੱਚ, ਬ੍ਰਿਜ ਭੂਸ਼ਣ ਸਾਨੂੰ ਸਾਡੀਆਂ ਮਾਵਾਂ ਭੈਣਾਂ ਸਾਡੀਆਂ ਬੱਚੀਆਂ ਉੱਥੇ ਬੈਠੀਆਂ ਸੀ, ਸਾਕਸ਼ੀ ਤੁਸੀਂ ਦੇਖਿਆ ਦਿੱਲੀ ਦੇ ਵਿੱਚ। ਉਹ MLA, ਮੰਤਰੀ, ਸੰਤਰੀ ਇਹਨਾਂ ਦੇ ਬਣੇ ਫਿਰਦੇ ਨੇ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਗੱਲਾਂ ਦੱਸਣ ਦੀ ਲੋੜ ਨਹੀਂ, ਅਸੀਂ ਇਹ ਸਾਰੀਆਂ ਗੱਲਾਂ ਜਾਣਦੇ ਹਾਂ। ਹੁਣ ਦੇਖ ਲਓ ਇਹਨਾਂ ਦੇ ਵਿੱਚ, ਕੱਲ੍ਹ ਦੇਖ ਲਓ ਵੀ ਚੰਨੀ ਜਿਹੜਾ ਕਹਿੰਦਾ ਸੀ ਜੀ ਮੈਂ ਤਾਂ ਜੀ ਘੱਗਰਾ ਵੀ ਪਾ ਲੈਣਾ, ਮੈਂ ਟੈਂਟ ਵੀ ਲਾ ਲੈਣਾ, ਕੱਲ੍ਹ ਤਾਸ਼ ਖੇਡ ਰਿਹਾ ਸੀਗਾ। ਉਹੀ ਰਾਜਾ ਵੜਿੰਗ ਉਹਦੇ ਪਕੌੜੇ ਲਾ ਰਿਹਾ ਹੈ। ਉਹ ਬਿੱਟੂ ਮੈਨੂੰ ਲੱਗਦਾ ਉਹਨੇ ਕਦੇ ਪੈਦਲ ਚੱਲ ਕੇ ਵੀ ਦੇਖਿਆ ਹੋਣਾ। ਆਹ ਰਾਹੁਲ ਗਾਂਧੀ ਕਦੇ ਬੱਸ ਚਲਾ ਰਿਹਾ ਹੈ, ਕਦੇ ਮਕੈਨਿਕ ਦੇ ਪਿੱਛੇ ਬੈਠ ਰਿਹਾ ਹੈ, ਕਦੇ ਜੀਰੀ ਲਾ ਰਿਹਾ ਹੈ ਤੱਤੇ ਪਾਣੀ ਦੇ ਵਿੱਚ। ਤੂੰ ਇਹ ਗੱਲਾਂ ਦੇ ਸਾਨੂੰ ਕੋਈ ਮੂਰਖ ਬਣਾਉਣ ਦੀ ਲੋੜ ਨਹੀਂ। ਅਸੀਂ ਇੰਨੇ ਜਾਗਰੂਕ ਹੋ ਗਏ ਹੁਣ ਲੋਕ ਵੀ।